ਹੈਲੋ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ YouTube channel ਉੱਪਰ। I hope ਦੋਸਤੋ ਤੁਸੀਂ ਵਧੀਆ ਹੋਵੋਗੇ ਅਤੇ ਆਪਦੇ ਜੋ ਵੀ ਪੇਪਰ ਹਨ ਉਹਨਾਂ ਦੀ ਤਿਆਰੀ ਵਧੀਆ ਕਰ ਰਹੇ ਹੋਵੋਗੇ। ਤਾਂ ਦੋਸਤੋ, ਜੇਕਰ ਤੁਸੀਂ ਮੇਰੀਆਂ ਪਹਿਲਾਂ ਵਾਲੀਆਂ ਵੀਡੀਓ ਨਹੀਂ ਦੇਖੀਆਂ ਤਾਂ ਬਹੁਤ ਵੱਡੀ ਗਲਤੀ ਕੀਤੀ ਹੋਈ ਹੈ ਦੋਸਤੋ, ਉਹਨਾਂ ਨੂੰ ਦੇਖ ਲਓ, ਕਿਉਂਕਿ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਹੈਲਪਫੁਲ ਵੀਡੀਓਜ਼ ਹਨ। ਸਮਾਰਟਨੈਸ ਅਪਰੋਚ ਦੇ ਨਾਲ ਕਾਫੀ ਚੀਜ਼ਾਂ ਸਮਝਾਈਆਂ ਗਈਆਂ ਹਨ ਜੋ ਤੁਹਾਨੂੰ ਪੇਡ ਕਲਾਸਿਸ ਵਿੱਚ ਵੀ ਕਿਸੇ ਦੇ ਨਹੀਂ ਮਿਲਣਾ। ਕੰਟੈਂਟ ਬਹੁਤ ਵਧੀਆ ਹੈ ਦੋਸਤੋ। ਜੇਕਰ ਵਧੀਆ ਨਾ ਲੱਗੀ ਤਾਂ ਵੀਡੀਓ ਨੂੰ ਡਿਸਲਾਈਕ ਕਰ ਦਿਓ, ਜੇਕਰ ਵਧੀਆ ਲੱਗੀ ਤਾਂ ਉਸ ਨੂੰ ਲਾਈਕ ਕਰ ਦਿਓ। ਇਹ ਦੋ ਚੀਜ਼ਾਂ ਹੀ ਹਨ ਦੋਸਤੋ। ਜੇਕਰ ਚੈਨਲ ਤੇ ਨਿਊ ਵਿਊਅਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ, ਕਮੈਂਟ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਆਪਦੇ ਦੋਸਤਾਂ, ਮਿੱਤਰਾਂ, ਭੈਣਾਂ, ਭਰਾਵਾਂ ਤੇ ਰਿਸ਼ਤੇਦਾਰਾਂ ਦੇ ਵਿੱਚ ਦੋਸਤੋ। ਤਾਂ ਇਹ ਜੋ ਹਨ ਜਿੰਨੇ ਵੀ ਕੁਐਸਚਨ ਹਨ U G C NET, I A S, P C S, P S TET, master cadre, ਇਹਨਾਂ ਦੋਨਾਂ ਪੇਪਰਾਂ ਲਈ ਤਾਂ ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਹਨ। ਕਾਫੀ ਕੁਐਸਚਨ ਤੁਹਾਨੂੰ YouTube platform ਤੇ S G R D coaching centre ਦੇ ਮਿਲ ਜਾਣਗੇ। ਤਾਂ ਦੋਸਤੋ ਮੌਕੇ ਦਾ ਫਾਇਦਾ ਉਠਾਓ। ਤਾਂ ਦੋਸਤੋ ਇਹ ਸਾਰੇ ਕੀ ਹਨ, ਇਹ ਪੇਪਰ ਹੀ ਨਹੀਂ ਓਨਲੀ, ਹੋਰ ਵੀ ਕਾਫੀ ਜੋ ਹਨ ਪੇਪਰ ਜਿੰਨੇ ਵੀ ਇਹ ਹਨ ਅਤੇ ਈ ਟੀ ਸੀ ਜੋ ਡਿਪਾਰਟਮੈਂਟ ਇਸ ਦੇ ਵਿੱਚ ਨਹੀਂ ਲਿਖੇ ਗਏ ਉਹਨਾਂ ਦੇ ਲਈ ਵੀ ਇੰਪੋਰਟੈਂਟ ਕੁਐਸਚਨ ਹਨ। ਇਸ ਦੇ ਵਿੱਚ ਦੋਸਤੋ ਨਾਲ ਨਾਲ ਤੁਸੀਂ ਆਪਦਾ ਰਿਸਪੌਂਸ ਦੇਈ ਜਾਣਾ ਦੋਸਤੋ। ਜੇਕਰ ਤੁਹਾਨੂੰ ਆਉਂਦਾ ਹੈ ਤਾਂ ਵੈਲ ਐਂਡ ਗੁੱਡ ਹੈ, ਜੇਕਰ ਨਹੀਂ ਆਉਂਦਾ ਤਾਂ ਕੋਈ ਗੱਲ ਨਹੀਂ, ਇੱਥੇ ਗਲਤੀ ਹੋ ਜਾਵੇਗੀ, ਬਟ ਐਗਜ਼ਾਮ ਦੇ ਵਿੱਚ ਤੁਸੀਂ ਗਲਤੀ ਨਹੀਂ ਕਰੋਗੇ ਦੋਸਤੋ, ਇਹ ਮੈਨੂੰ ਤੁਹਾਡੇ ਤੇ ਭਰੋਸਾ ਹੈ। ਜੇਕਰ ਇਹੋ ਜਿਹਾ ਕੰਟੈਂਟ ਤੁਸੀਂ ਕਰਕੇ ਜਾਓਗੇ ਤਾਂ ਪਹਿਲਾ ਕੁਐਸਚਨ ਕਹਿੰਦਾ ਹੈ ਦੋਸਤੋ, ਜੋ ਕਿ ਆਪਾਂ ਕੱਲ੍ਹ ਵਾਲੀ ਵੀਡੀਓ ਵਿੱਚ ਕੀਤਾ ਸੀ। ਤਾਂ ਇਹ ਦਸ ਕੁਐਸਚਨ ਕੱਲ੍ਹ ਤੁਹਾਨੂੰ ਕਰਵਾਏ ਗਏ ਸਨ। ਜੇਕਰ ਨਹੀਂ ਦੇਖੀ ਪਹਿਲਾਂ ਵਾਲੀ ਵੀਡੀਓ ਤਾਂ ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਹਨ, ਇੰਨਾ ਵਧੀਆ ਮੌਕਾ ਤੁਸੀਂ ਹੱਥੋਂ ਨਾ ਗਵਾਓ ਦੋਸਤੋ, ਉਸ ਵੀਡੀਓ ਨੂੰ ਦੇਖ ਲੈਣਾ। ਤਾਂ ਅੱਜ ਹੈ ਗਿਆਰ੍ਹਵਾਂ ਕੁਐਸਚਨ, ਕਹਿੰਦਾ ਹੈ ਸਿਕੰਦਰ ਅਤੇ ਪੋਰਸ ਵਿਚਕਾਰ ਹੋਈ ਲੜਾਈ ਦਾ ਨਾਮ ਕੀ ਸੀ? ਤਾਂ ਦੋਸਤੋ ਕੱਲ੍ਹ ਮੈਂ ਤੁਹਾਨੂੰ ਦੱਸਿਆ ਹੈ ਕਿਸ ਕਿਸ ਦੇ ਵਿਚਕਾਰ ਲੜਾਈ ਹੋਈ ਸੀ, ਸਿਕੰਦਰ ਦੇ ਵਿਚਕਾਰ ਅਤੇ ਸਰ ਜੀ ਪੋਰਸ ਦੇ ਵਿਚਕਾਰ। ਲੜਾਈ ਦਾ ਨਾਮ ਕੀ ਹੈ? ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਦੋਸਤੋ। ਕਦੋਂ ਹੋਈ ਸੀ? ਤਾਂ ਕੱਲ੍ਹ ਕੁਐਸਚਨ ਸੀ ਤਿੰਨ ਸੌ ਛੱਬੀ ਬੀ ਸੀ ਦੇ ਵਿੱਚ। ਇਹ ਕੀ ਹੈ, ਇਸ ਦਾ ਰਾਈਟ ਆਨਸਰ ਹੈ ਤਿੰਨ ਸੌ ਛੱਬੀ ਬੀ ਸੀ। ਤਾਂ ਜਿਹੜੀ ਲੜਾਈ ਹੋਈ ਸੀ ਉਸ ਦਾ ਨਾਮ ਹੈ ਦੋਸਤੋ ਹਾਈਡਾਪਸ ਦੀ ਲੜਾਈ। ਸਰ ਜੀ ਹਾਈਡਾਪਸ ਕਿਉਂ ਕਿਹਾ ਜਾਂਦਾ ਹੈ? ਕਿਉਂਕਿ ਇਹ ਜੇਹਲਮ ਦਰਿਆ ਦੇ ਕੰਢੇ ਤੇ ਯੁੱਧ ਹੋਇਆ ਸੀ ਦੋਵਾਂ ਵਿਚਕਾਰ, ਸਿਕੰਦਰ ਅਤੇ ਪੋਰਸ। ਸਿਕੰਦਰ ਇਸ ਵਿੱਚ ਜਿੱਤ ਗਿਆ ਸੀ, ਜਿਸ ਨੂੰ ਅਲੈਗਜ਼ੈਂਡਰ ਕਹਿੰਦੇ ਹਨ।
ਤੇ ਦੋਸਤੋ, ਇਹ ਵੀ ਯਾਦ ਰੱਖਣਾ ਹੈ ਕਿ ਕਿਸ ਦੇ ਵੇਲੇ ਇਹ ਆਇਆ ਸੀ। ਇਹ ਧਨਾਨੰਦ ਦੇ ਟਾਈਮ ਤੇ ਇਸਨੇ ਹਮਲਾ ਕੀਤਾ ਸੀ, ਇਹ ਵੀ ਯਾਦ ਰੱਖਣਾ ਦੋਸਤੋ। ਤਾਂ ਜੇਹਲਮ ਹੈ, ਜੇਹਲਮ ਦਾ ਸੰਸਕ੍ਰਿਤ ਨਾਮ ਕੀ ਹੈ ਦੋਸਤੋ? ਮੈਂ ਵਿਦ ਟ੍ਰਿਕ ਕਰਵਾਇਆ ਹੋਇਆ ਹੈ, ਜੇਕਰ ਪਹਿਲਾਂ ਵਾਲੀਆਂ ਵੀਡੀਓਜ਼ ਨਹੀਂ ਦੇਖੀਆਂ ਤਾਂ ਉਸ ਨੂੰ ਦੇਖ ਲੈਣਾ, ਅਤੇ ਜੇਕਰ ਤੁਸੀਂ ਇੱਕ ਵਾਰੀ ਉਹ ਵੀਡੀਓ ਦੇਖ ਲਈ ਤਾਂ ਤੁਹਾਡੇ ਜ਼ਿਹਨ ਵਿੱਚ ਇਸ ਤਰ੍ਹਾਂ ਬੈਠ ਜਾਵੇਗਾ ਕਿ ਦੁਬਾਰਾ ਪੜ੍ਹਨ ਦੀ ਲੋੜ ਨਹੀਂ ਪੈਣੀ। ਵਿਦ ਟ੍ਰਿਕ ਤੁਹਾਨੂੰ ਇੱਕੋ ਵਾਰ ਸਮਝ ਆ ਜਾਵੇਗੀ, ਐਡੀ ਔਖੀ ਟ੍ਰਿਕ ਵੀ ਨਹੀਂ ਹੈ। ਤਾਂ ਦੋਸਤੋ, ਇਹ ਸੀ ਜੇਹਲਮ, ਸੰਸਕ੍ਰਿਤ ਨਾਮ ਹੈ ਸਰ ਜੀ, ਉਹ ਤੁਹਾਨੂੰ ਵਿਦ ਟ੍ਰਿਕ ਕਰਵਾਇਆ ਗਿਆ ਹੈ। ਜੇਕਰ ਯੂਨਾਨੀ ਨਾਮ ਗੱਲ ਕੀਤੀ ਜਾਵੇ ਤਾਂ ਉਹ ਹੈ ਹਾਈਡਾਪਸ ਰੀਵਰ ਕਿਹਾ ਜਾਂਦਾ ਹੈ, ਹਾਈਡਾਪਸ ਦੀ ਲੜਾਈ ਕਿਹਾ ਜਾਂਦਾ ਹੈ। ਤਾਂ ਦੋਸਤੋ, ਇੱਥੇ ਪਲਾਸੀ ਦੀ ਲੜਾਈ ਕਦੋਂ ਹੋਈ ਸੀ ਤਾਂ ਇਹ ਵੀ ਦੱਸਣਾ ਹੈ ਦੋਸਤੋ, ਡੇਟ ਦੱਸਣੀ ਹੈ ਕਦੋਂ ਹੋਈ ਸੀ। ਪਾਣੀਪਤ ਦੀ ਪਹਿਲੀ ਲੜਾਈ ਕਦੋਂ ਹੋਈ ਸੀ, ਇਸੇ ਤਰ੍ਹਾਂ ਪਲਾਸੀ ਦੀ ਲੜਾਈ ਕਿਸ ਕਿਸ ਦੇ ਵਿਚਕਾਰ ਹੋਈ ਤੇ ਪਾਣੀਪਤ ਦੀ ਪਹਿਲੀ ਲੜਾਈ ਕਿਸ ਕਿਸ ਦੇ ਵਿਚਕਾਰ ਹੋਈ ਸੀ। ਤਾਂ ਦੋਸਤੋ, ਇਹ ਸਾਰਾ ਕੁਝ ਤੁਸੀਂ ਦੱਸਣਾ ਹੈ ਤੇ ਜਦੋਂ ਕੁਐਸਚਨ ਆਉਣਗੇ ਤੁਹਾਨੂੰ ਮੈਂ ਉਹ ਵੀ ਵਿਦ ਟ੍ਰਿਕ ਕਰਾਵਾਂਗਾ। ਨੈਕਸਟ ਕੁਐਸਚਨ ਹੈ, ਕਹਿੰਦਾ ਹੈ ਸਿਕੰਦਰ ਅਤੇ ਪੋਰਸ ਨੇ ਕਿਸ ਨਦੀ ਤੇ ਲੜਾਈ ਲੜੀ ਸੀ? ਹੁਣੇ ਪੜ੍ਹਿਆ ਸਰ ਜੀ ਅਸੀਂ, ਹਾਈਡਾਪਸ ਰਿਵਰ, ਮਤਲਬ ਕੀ ਹੈ? ਜੇਹਲਮ ਦਰਿਆ ਦੇ ਕੰਢੇ ਤੇ ਯੁੱਧ ਹੋਇਆ ਸੀ। ਜੇਹਲਮ ਦਾ ਸੰਸਕ੍ਰਿਤ ਨਾਮ ਮੈਂ ਇੱਥੇ ਫੇਰ ਪੁੱਛ ਰਿਹਾ ਹਾਂ, ਕੀ ਹੈ ਸੰਸਕ੍ਰਿਤ ਨੇਮ? ਤਾਂ ਉਹ ਕੀ ਹੈ ਤੁਸੀਂ ਕਮੈਂਟ ਬਾਕਸ ਵਿੱਚ ਦੱਸਣਾ ਹੈ ਦੋਸਤੋ, ਤੁਹਾਡਾ ਹੋਮਵਰਕ ਹੈ। ਜਿੰਨੇ ਦਰਿਆ ਦਿੱਤੇ ਹੋਏ ਹਨ ਸਾਰਿਆਂ ਦੇ ਸੰਸਕ੍ਰਿਤ ਨਾਮ ਤੁਹਾਨੂੰ ਪਤਾ ਹੋਣੇ ਚਾਹੀਦੇ ਹਨ। ਮੈਂ ਪਹਿਲਾਂ ਵੀ ਕਰਵਾ ਚੁੱਕਾ ਹਾਂ ਤੇ ਇੱਕ ਦਿਨ ਮੈਂ ਇਹਨਾਂ ਸਾਰਿਆਂ ਤੇ ਇੱਕ ਜੋ ਹੈ ਸੈਪਰੇਟ ਵੀਡੀਓ ਲੈ ਕੇ ਆਵਾਂਗਾ ਦਰਿਆਵਾਂ ਤੇ ਸੰਸਕ੍ਰਿਤ ਨਾਮ ਦੀ। ਤਾਂ ਦੋਸਤੋ, ਉਹ ਵੀ ਜਲਦ ਤੁਹਾਨੂੰ ਪ੍ਰੋਵਾਈਡ ਕਰ ਦਵਾਂਗਾ। ਤਾਂ ਇਸ ਦਾ ਆਨਸਰ ਸੀ ਜੇਹਲਮ ਦਰਿਆ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਸਿਕੰਦਰ ਪੰਜਾਬ ਦੀ ਕਿਹੜੀ ਨਦੀ ਤੋਂ ਵਾਪਸ ਮੁੜਿਆ? ਤਾਂ ਸਿੱਧੀ ਜੀ ਇੱਥੇ ਇੱਕ ਟ੍ਰਿਕ ਚੱਲਦੀ ਹੈ ਦੋਸਤੋ। ਦੇਖੋ, ਕੁਐਸਚਨ ਦੇ ਵਿੱਚ ਜਿਹੜੀ ਟ੍ਰਿਕ ਬਣੇਗੀ ਤੁਹਾਨੂੰ ਮੈਂ ਦੱਸਾਂਗਾ। ਜੋ ਕੁਐਸਚਨ ਇੱਥੇ ਪੁੱਛਿਆ ਗਿਆ ਉਸ ਦੀ ਮੈਂ ਟ੍ਰਿਕ ਜ਼ਰੂਰ ਦੱਸਾਂਗਾ ਦੋਸਤੋ। ਜੇਕਰ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਨਾ। ਦੇਖੋ ਦੋਸਤੋ, ਸਿਕੰਦਰ ਪੰਜਾਬ ਦੀ ਕਿਹੜੀ ਨਦੀ ਤੋਂ ਵਾਪਸ ਮੁੜਿਆ, ਮਤਲਬ ਕਿ ਜਿੰਨੇ ਜਾਣੇ ਨੇ ਵੀ ਫੋਰਨ ਇਨਵੇਡਰ ਹੋਏ ਹਨ, ਸਾਰਿਆਂ ਨੇ ਜਿੰਨੇ ਵੀ ਹਮਲੇ ਕੀਤੇ ਹਨ, ਸਭ ਤੋਂ ਪਹਿਲਾਂ ਭਾਰਤ 'ਤੇ ਹਮਲਾ ਕਰਨ ਲਈ ਪੰਜਾਬ 'ਤੇ ਹਮਲਾ ਕਰਨਾ ਪੈਂਦਾ ਸੀ। ਤਾਂ ਪੰਜਾਬ 'ਤੇ ਹਮਲਾ ਕਰਕੇ ਉਸ ਦੀ ਕੀ ਆ ਆਸ ਟੁੱਟ ਗਈ ਸੀ, ਤਾਂ ਕਰਕੇ ਉਹ ਵਾਪਸ ਮੁੜ ਗਿਆ ਸੀ। ਤਾਂ ਜਦੋਂ ਆਸ ਟੁੱਟ ਗਈ, ਆਸ ਤੋਂ ਯਾਦ ਰੱਖਣਾ ਹੈ ਪੰਜਾਬ ਦਾ ਇੱਕੋ ਇੱਕ ਦਰਿਆ ਹੈ ਜਿਸ ਦੇ ਪਿੱਛੇ ਕੀ ਹੈ ਸਮਾਸੀ ਸ਼ਬਦ ਪੈਂਦਾ ਹੈ ਆਸ ਤੇ ਪਾਸ, ਬਟ ਇੱਥੇ ਆਸ ਹੀ ਜਦੋਂ ਕੀ ਹੈ ਉਸਦੀ ਟੁੱਟ ਗਈ ਸੀ ਤਾਂ ਆਸ ਲੱਗਿਆ ਹੈ ਉਸਦੇ ਵਿੱਚ, ਤਾਂ ਉਹ ਹੈ ਬਿਆਸ ਦਰਿਆ, ਬਿਆਸ ਨਦੀ ਤੋਂ ਵਾਪਸ ਮੁੜਿਆ ਸੀ। ਤਾਂ ਦੋਸਤੋ, ਇਹ ਟ੍ਰਿਕ ਕਿਸ ਤਰ੍ਹਾਂ ਦੀ ਲੱਗੀ? ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਜੇਕਰ ਚੈਨਲ ਤੇ ਨਿਊ ਵਿਊਅਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ, ਕਿਉਂਕਿ ਇਸ ਤਰ੍ਹਾਂ ਦੀਆਂ ਟ੍ਰਿਕਸ ਤੁਹਾਨੂੰ ਆਉਣ ਵਾਲੀ ਵੀਡੀਓ ਵਿੱਚ ਵੀ ਮਿਲਦੀਆਂ ਰਹਿਣਗੀਆਂ ਅਤੇ ਪੁਰਾਣੀਆਂ ਵੀਡੀਓਜ਼ ਵਿੱਚ ਵੀ ਦਿੱਤੀਆਂ ਗਈਆਂ ਹਨ। ਜੇਕਰ ਮੈਂ ਵਾਰ-ਵਾਰ ਕਹਿ ਰਿਹਾ, ਉਹ ਨਹੀਂ ਦੇਖੀਆਂ ਤਾਂ ਉਹਨਾਂ ਨੂੰ ਦੇਖ ਲੈਣਾ। ਦੋਸਤੋ, ਮੂਵ ਕਰਦੇ ਹਾਂ ਆਪਾਂ ਨੈਕਸਟ ਕੁਐਸਚਨ ਵੱਲ। ਅਗਲਾ ਕੁਐਸਚਨ ਕਹਿੰਦਾ ਹੈ ਕਿ ਇਸ ਭਾਰਤੀ ਨਦੀ ਨੂੰ ਸਿਕੰਦਰ ਦੇ ਰਾਜ ਦੀ ਪੂਰਬੀ ਸੀਮਾ ਮੰਨਿਆ ਜਾਂਦਾ ਸੀ। ਤਾਂ ਕਿਹੜੀ ਨਦੀ ਹੈ ਇੱਥੇ? ਤਾਂ ਹੁਣੇ ਗੱਲ ਕੀਤੀ ਹੈ ਕਿ ਆਪਾਂ ਉਸ ਦੀ ਆਸ ਖਤਮ ਹੋ ਗਈ ਸੀ। ਜਦੋਂ ਆਸ ਖਤਮ ਹੋ ਗਈ ਤਾਂ ਇਹ ਜੋ ਹੈ ਈਸਟ ਹੈ, ਪੂਰਬੀ ਹੈ ਤੇ ਆ ਵੈਸਟ ਹੈ। ਤਾਂ ਇਧਰਲੇ ਪਾਸੇ ਜਾਈਏ ਤਾਂ ਬਿਆਸ ਨਦੀ ਤੋਂ ਵਾਪਸ ਮੁੜਿਆ ਸੀ, ਤਾਂ ਇਸਦਾ ਰਾਈਟ ਆਨਸਰ ਵੀ ਬਿਆਸ ਹੋਵੇਗਾ, ਕਿਉਂਕਿ ਬਿਆਸ ਸੀਮਾ ਤੋਂ ਵਾਪਸ ਮੁੜਿਆ ਸੀ ਤਾਂ ਭਾਰਤੀ ਨਦੀ ਨੂੰ ਸਿਕੰਦਰ ਦੇ ਰਾਜ ਦੀ ਪੂਰਬੀ ਸੀਮਾ ਮੰਨਿਆ ਜਾਂਦਾ ਸੀ। ਇੱਥੇ ਭਾਰਤੀ ਲਿਖਿਆ ਹੈ, ਕਨਫਿਊਜ਼ ਕਰਨ ਦੇ ਲਈ ਤੁਹਾਨੂੰ ਐਗਜ਼ਾਮੀਨਰ ਨੇ ਕੁਐਸਚਨ ਪਾਇਆ ਹੈ। ਜੇਕਰ ਪੰਜਾਬ ਦੀ ਨਦੀ ਪਾਇਆ ਹੁੰਦਾ ਤਾਂ ਬਿਆਸ ਲਾ ਆਉਂਦੇ, ਭਾਰਤ ਦੀ ਨਦੀ ਪਾਤਾ ਤਾਂ ਤੁਸੀਂ ਕਹਿਣਾ ਸੀ ਕਿ ਇਹ ਆਪਸ਼ਨਾਂ ਹੀ ਗਲਤ ਹਨ, ਭਾਰਤ ਦੀ ਨਦੀ ਇੱਥੇ ਹੈ ਹੀ ਨਹੀਂ, ਤਾਂ ਡੋਲੂ ਮਾਂਜਿਆ ਜਾ ਸਕਦਾ ਸੀ। ਤਾਂ ਦੋਸਤੋ, ਵਧੀਆ ਲੱਗਿਆ ਕੁਐਸਚਨ ਇਹ ਤਾਂ ਵੀਡੀਓ ਨੂੰ ਲਾਈਕ ਕਰਨਾ ਤਾਂ ਬਣਦਾ ਹੈ ਤੇ ਵੀਡੀਓ ਨੂੰ ਐਂਡ ਤੱਕ ਦੇਖਣਾ, ਕਿਉਂਕਿ ਇਹ ਸਾਰੇ ਕੁਐਸਚਨ ਇੰਪੋਰਟੈਂਟ ਹਨ, ਪੇਪਰਾਂ ਵਿੱਚ ਆਏ ਹੋਏ ਕੁਐਸਚਨ ਹਨ। ਨੈਕਸਟ ਕੁਐਸਚਨ ਦੀ ਗੱਲ ਕਰੀਏ, ਕਹਿੰਦਾ ਹੈ ਸਿਕੰਦਰ ਨੇ ਪੰਜਾਬ ਸਿਕੰਦਰ ਨੇ ਕਿਸ ਨੂੰ ਪੰਜਾਬ ਵਿੱਚ ਆਪਣਾ ਪ੍ਰਤੀਨਿਧੀ ਨਿਯੁਕਤ ਕੀਤਾ ਸੀ? ਵੈਰੀ ਇੰਪੋਰਟੈਂਟ ਕੁਐਸਚਨ ਦੋਸਤੋ। ਜਦੋਂ ਸਿਕੰਦਰ ਨੇ ਪੰਜਾਬ ਤੇ ਹਮਲਾ ਕੀਤਾ ਸੀ ਤਾਂ ਉਹ ਕੀਤਾ ਸੀ, ਸਰ ਜੀ ਤੁਸੀਂ ਹੁਣੇ ਦੱਸਿਆ ਹੈ, ਪੋਰਸ ਨੂੰ ਕੀ ਹੈ, ਪੋਰਸ ਦੇ ਨਾਲ ਯੁੱਧ ਹੋਇਆ ਸੀ, ਉਸ ਤੇ ਕੀ ਹੈ ਹਮਲਾ ਕੀਤਾ ਸੀ। ਤਾਂ ਇੱਥੇ ਦੇਖਣਾ ਹੈ ਕਿ ਪੋਰਸ ਹੀ ਹੈ, ਪੰਜਾਬ ਦੀ ਗੱਲ ਕੀਤੀ ਹੈ ਤਾਂ ਪੰਜਾਬ ਵਿੱਚ ਆਪਣਾ ਪ੍ਰਤੀਨਿਧ ਕਿਸ ਨੂੰ ਬਣਾ ਦਿੱਤਾ ਸੀ? ਕਿਉਂਕਿ ਉਹ ਤਾਂ ਵਾਪਸ ਮੁੜ ਗਿਆ ਸੀ, ਤਾਂ ਪੋਰਸ ਨੂੰ ਬਣਾ ਦਿੱਤਾ ਗਿਆ ਸੀ। ਤਾਂ ਇਹ ਕੀ ਹੋ ਜਾਵੇਗਾ? ਰਾਈਟ ਆਨਸਰ ਹੋ ਜਾਵੇਗਾ ਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਚੰਦਰਗੁਪਤ ਮੌਰੀਆ ਨੇ ਸਿਕੰਦਰ ਦੀ ਵਾਪਸੀ ਤੋਂ ਬਾਅਦ ਪੰਜਾਬ ਤੇ ਕਦੋਂ ਹਮਲਾ ਕੀਤਾ ਸੀ? ਵੈਰੀ ਟ੍ਰਿਕੀ ਕੁਐਸਚਨ ਹੈ ਦੋਸਤੋ ਇਹ। ਜੇਕਰ ਤੁਹਾਨੂੰ ਕੁਐਸਚਨ ਦਾ ਥੋੜ੍ਹਾ ਜਿਹਾ ਵੀ ਪਤਾ ਹੈ ਤਾਂ ਇਸ ਨੂੰ ਆਨਸਰ ਲਾ ਸਕਦੇ ਹੋ, ਨਹੀਂ ਤਾਂ ਇਹ ਕੀ ਹੋ ਜਾਵੇਗਾ, ਇੱਕ ਪੁਆਇੰਟ ਪੱਚੀ ਨੰਬਰ ਲੈ ਕੇ ਜਾਣ ਵਾਲਾ ਕੁਐਸਚਨ ਬਣ ਜਾਵੇਗਾ। ਪ੍ਰੋਬੇਬਿਲਿਟੀ ਇੱਕ ਸੌ ਇੱਕ ਪਰਸੈਂਟ ਹੈ ਦੋਸਤੋ ਇਸ ਵਿੱਚ। ਤਾਂ ਦੇਖੋ, ਸਾਰਿਆਂ ਨੂੰ ਪਤਾ ਹੈ ਕਿ ਸਿਕੰਦਰ ਨੇ ਹਮਲਾ ਕੀਤਾ ਸੀ ਤਿੰਨ ਸੌ ਛੱਬੀ, ਤਿੰਨ ਸੌ ਛੱਬੀ B C ਦੇ ਵਿੱਚ, ਪੂਰਵ ਈਸਵੀ ਦੇ ਵਿੱਚ। ਤਾਂ ਤਿੰਨ ਸੌ ਛੱਬੀ ਵਿੱਚ ਕੀਤਾ ਸੀ, ਤਾਂ ਇਹ ਤਾਂ ਸਿੱਧੀ ਹੀ ਐਲੀਮੀਨੇਟ ਕਰ ਦਿਓ। ਉਸ ਤੋਂ ਬਾਅਦ ਦੇਖਣਾ ਹੈ B C ਲੱਗਿਆ ਹੋਇਆ ਹੈ। ਦੋਸਤੋ, ਜੇਕਰ B C ਲੱਗਿਆ ਹੋਇਆ ਹੈ ਤਾਂ ਟਾਈਮ ਬੈਕ ਚੱਲੇਗਾ, A ਲੱਗਿਆ ਹੋਇਆ ਹੈ ਤਾਂ ਟਾਈਮ A ਦਾ ਮਤਲਬ ਅੱਗੇ ਚੱਲੇਗਾ। ਐਨੋ ਡੋਮਨੀ ਨਹੀਂ, ਅਸੀਂ A ਦਾ ਮਤਲਬ ਅੱਗੇ ਕਵਾਂਗੇ, B ਦਾ ਮਤਲਬ ਬੈਕ ਕਵਾਂਗੇ। ਤਾਂ ਦੇਖੋ, ਟਾਈਮ ਬੈਕ ਚੱਲ ਰਿਹਾ ਹੈ, ਕਿਉਂਕਿ ਤਿੰਨ ਸੌ ਸਤਾਈ ਤਾਂ ਇੱਥੇ ਆ ਹੀ ਨਹੀਂ ਸਕਦਾ, ਕਿਉਂਕਿ ਇਹ ਬੈਕ ਚੱਲ ਰਿਹਾ। ਤਿੰਨ ਸੌ ਸਤਾਈ ਤੋਂ ਬਾਅਦ ਤਿੰਨ ਸੌ ਛੱਬੀ ਆਉਂਦਾ। ਹੁਣ ਤਿੰਨ ਸੌ ਛੱਬੀ ਤੋਂ ਬਾਅਦ ਤਿੰਨ ਸੌ ਚੌਵੀ ਤੇ ਤਿੰਨ ਸੌ ਬਾਈ ਆਉਂਦਾ ਹੈ। ਰਹਿ ਗਈਆਂ ਦੋ ਆਪਸ਼ਨਾਂ ਦੋਸਤੋ, ਆਹ ਦੋ ਤਾਂ ਸਿੱਧੀਆਂ ਹੀ ਕੱਟੀਆਂ ਗਈਆਂ ਸਨ। ਟ੍ਰਿਕੀ ਬੇਸਡ ਕੁਐਸਚਨ ਹੈ। ਦੇਖੋ ਦੋਸਤੋ, ਹੁਣ ਜੇਕਰ ਤੁਹਾਨੂੰ ਆਉਂਦਾ ਹੈ ਤਾਂ ਤੁਸੀਂ ਸਹੀ ਲਾਓਗੇ, ਜੇਕਰ ਨਹੀਂ ਆਉਂਦਾ ਤਾਂ ਫਿਫਟੀ ਫਿਫਟੀ ਕਰ ਸਕਦੇ ਹੋ। ਤਾਂ ਦੋਸਤੋ, ਤੁਹਾਡਾ ਕੀ ਹੈ, ਜਾਂ ਤਾਂ ਇੱਕ ਨੰਬਰ ਆ ਜਾਵੇਗਾ ਜਾਂ ਇੱਕ ਪੁਆਇੰਟ ਪੱਚੀ ਨੰਬਰ ਚਲੇ ਜਾਣਗੇ, ਫਿਫਟੀ ਫਿਫਟੀ। ਬਟ ਦੋਸਤੋ, ਇਸ ਨੂੰ ਚੰਗੀ ਤਰ੍ਹਾਂ ਯਾਦ ਰੱਖਣਾ, ਤਿੰਨ ਸੌ ਚੌਵੀ ਹੈ ਇਸ ਦਾ ਰਾਈਟ ਆਨਸਰ ਹੈ। ਸਰ ਜੀ, ਵਧੀਆ ਲੱਗਿਆ ਤਾਂ ਕੁਐਸਚਨ ਨੂੰ ਲਾਈਕ ਕਰੋ, ਮੀਨਜ਼ ਵੀਡੀਓ ਨੂੰ ਲਾਈਕ ਕਰੋ, ਤੇ ਜੇਕਰ ਚੈਨਲ ਤੇ ਨਿਊ ਵਿਊਅਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਦੋਸਤੋ। ਨੈਕਸਟ ਕੁਐਸਚਨ ਕਹਿੰਦਾ ਹੈ, ਕੁਸ਼ਾਨ ਕੁਸ਼ਾਨ ਸਮਰਾਟ ਕਨਿਸ਼ਕ ਨੇ ਚੌਥਾ ਬੁੱਧ ਪ੍ਰੀਸ਼ਦ ਕਿਸ ਸ਼ਹਿਰ ਵਿੱਚ ਨਿਯੋਜਿਤ ਕੀਤਾ ਸੀ? ਤਾਂ ਇੱਥੇ ਮੈਂ ਤੁਹਾਨੂੰ ਇੱਕ ਟ੍ਰਿਕ ਦੱਸਾਂਗਾ, ਤੁਹਾਨੂੰ ਪਤਾ ਲੱਗ ਜਾਵੇਗਾ। ਦੇਖੋ, ਸਭ ਤੋਂ ਪਹਿਲਾਂ ਤਾਂ ਸਰ ਜੀ ਸਾਨੂੰ ਕੁਐਸਚਨ ਦੇ ਵਿੱਚ ਹੀ ਇੱਕ ਹੋਰ ਕੁਐਸਚਨ ਮਿਲ ਗਿਆ। ਕੁਸ਼ਾਨ ਸਮਰਾਟ ਸੀ, ਕੁਸ਼ਾਨ ਡਾਇਨੈਸਟੀ ਦਾ ਕੌਣ ਸੀ? ਕਨਿਸ਼ਕ ਸੀ। ਅਤੇ ਇਸ ਨੇ ਸਾਨੂੰ ਪਤਾ ਲੱਗਿਆ ਕਿ ਚੌਥਾ ਬੁੱਧ ਪ੍ਰੀਸ਼ਦ ਮਤਲਬ ਕੀ ਹੈ, ਚਾਰ ਕੌਂਸਲਾਂ ਹੋਈਆਂ ਸਨ ਬੁੱਧ ਦੀਆਂ। ਇਹ ਵੀ ਯਾਦ ਰੱਖਣਾ ਹੈ, ਇਹ P S TET master cadre ਵਾਲਿਆਂ ਦੇ ਲਈ ਤਾਂ ਸਾਰੇ ਹੀ ਕੁਐਸਚਨ ਇੰਪੋਰਟੈਂਟ ਹਨ, ਬਟ ਪੀ ਐਸ ਟੈਟ ਵਾਲਿਆਂ ਦੇ ਲਈ ਇਹ ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ, ਕਿਉਂਕਿ ਇਹ ਐਂਸ਼ੀਅੰਟ ਹਿਸਟਰੀ ਦਾ ਕੁਐਸਚਨ ਹੈ। ਚਾਰ ਬੁੱਧ ਕੌਂਸਲਾਂ ਹੋਈਆਂ, ਤਾਂ ਸਰ ਜੀ ਸਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਹੈ ਕਿ ਚਾਰ ਬੁੱਧ ਕੌਂਸਲਾਂ ਕਿਹੜੇ ਕਿਹੜੇ ਸ਼ਹਿਰ ਵਿੱਚ ਹੋਈਆਂ ਜਾਂ ਕਿਸ ਕਿਸ ਦੇ ਕਾਲ ਵਿੱਚ ਹੋਈਆਂ। ਤਾਂ ਦੇਖੋ, ਉਸ ਦੀ ਟ੍ਰਿਕ ਹੈ ਏ ਕੇ ਏ ਕੇ, ਇਹ ਯਾਦ ਰੱਖਣਾ ਹੈ ਟ੍ਰਿਕ ਨੂੰ। A K A K, A K ਕੀ ਹੈ? ਸਾਡਾ ਸਿੰਗਰ ਹੈ, ਤਾਂ ਏ ਕੇ ਨੂੰ ਦੋ ਵਾਰੀ ਪਾ ਦਿਓ, ਏ ਕੇ ਏ ਕੇ। ਏ ਤੇ ਬਣ ਗਿਆ ਅਜਾਤ ਸ਼ਤਰੂ, ਕੇ ਤੇ ਬਣ ਗਿਆ ਕਾਲਾ ਸ਼ੋਕ, ਏ ਤੇ ਬਣ ਗਿਆ ਅਸ਼ੋਕਾ, ਕੇ ਤੇ ਬਣ ਗਿਆ ਜੋ ਅਸੀਂ ਪੜ੍ਹਿਆ ਹੈ ਕਨਿਸ਼ਕ। ਤਾਂ ਕਨਿਸ਼ਕ ਹੈ ਕੁਸ਼ਾਨ ਵੰਸ਼ ਦਾ, ਜੋ ਅਸ਼ੋਕਾ ਹੈ ਇਹ ਮੌਰੀਆ ਵੰਸ਼ ਦਾ, ਕਾਲਾ ਸ਼ੋਕ ਹੈ ਜੋ ਇਹ ਕਿਹੜੇ ਵੰਸ਼ ਦਾ ਦੋਸਤੋ? ਇਹ ਤੁਸੀਂ ਕਮੈਂਟ ਬਾਕਸ ਵਿੱਚ ਦੱਸਣਾ ਹੈ। ਸਰ ਜੀ, ਇਹ ਸ਼ਿਸ਼ੂਨਾਗ ਹੈ ਜਾਂ ਇੱਕ ਹੋਰ ਨੰਦ ਵੰਸ਼ ਹੋਇਆ ਉਸਦਾ ਹੈ। ਤਾਂ ਇਹ ਤੁਹਾਨੂੰ ਮੈਂ ਦੱਸ ਦਿੰਦਾ, ਇਹ ਸ਼ਿਸ਼ੂ ਨਾਗ ਦਾ ਹੈ। ਤੇ ਇਹ ਜਿਹੜਾ ਹੋ ਗਿਆ, ਇਹ ਹਰਿਅੰਕਾ ਡਾਇਨਸਟੀ ਹੋ ਗਿਆ, ਹਰਿਅੰਕਾ ਵੰਸ਼ ਦਾ ਹੈ ਜੋ ਅਜਾਤ ਸ਼ਤਰੂ ਹੈ। ਤਾਂ ਇਹ ਚਾਰੇ ਸਨ, ਵਿਦ ਟ੍ਰਿਕ ਦੱਸਿਆ ਹੈ ਤੁਹਾਨੂੰ। ਜੇਕਰ ਤੁਹਾਨੂੰ ਪਤਾ ਲੱਗਿਆ ਤਾਂ ਵੈਲ ਐਂਡ ਗੁੱਡ ਹੈ, ਤੇ ਜੇਕਰ ਵਧੀਆ ਲੱਗਿਆ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਹੈ ਦੋਸਤੋ। ਤਾਂ ਇਸ ਦਾ ਰਾਈਟ ਆਨਸਰ ਹੈ ਕਿ ਸ਼ਹਿਰ ਵਿੱਚ ਨਿਯੋਜਿਤ ਕੀਤਾ ਗਿਆ ਸੀ। ਤਾਂ ਇਸ ਦਾ ਰਾਈਟ ਆਨਸਰ ਹੈ ਜੋ ਕਿ ਇੱਥੇ ਕਸ਼ਮੀਰ ਲਾਉਣਾ ਹੈ, ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਸ਼ਮੀਰ ਕਨਿਸ਼ਕ ਉੱਥੋਂ ਦਾ ਰਹਿਣ ਵਾਲਾ ਸੀ, ਤਾਂ ਕਸ਼ਮੀਰ ਵਿੱਚ ਹੋਇਆ ਹੈ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਪ੍ਰਾਚੀਨ ਪੰਜਾਬ ਵਿੱਚ ਕਿਹੜਾ ਸ਼ਹਿਰ ਬੁੱਧ ਸੱਭਿਆਚਾਰ ਦਾ ਪ੍ਰਮੁੱਖ ਕੇਂਦਰ ਸੀ? ਵੈਰੀ ਇੰਪੋਰਟੈਂਟ ਕੁਐਸਚਨ ਦੋਸਤੋ, ਬੁੱਧ ਸੱਭਿਆਚਾਰ ਦਾ ਧਿਆਨ ਨਾਲ ਪੜ੍ਹਨਾ ਹੈ ਕੁਐਸਚਨ, ਕੁਐਸਚਨ ਨੂੰ ਚੰਗੀ ਤਰ੍ਹਾਂ ਪੜ੍ਹੋ। ਸ਼ਹਿਰ ਤਾਂ ਪਿਸ਼ਾਵਰ ਨਹੀਂ ਸਰ ਜੀ, ਪਿਸ਼ਾਵਰ ਨਹੀਂ ਉਹਦਾ। ਤਕਸ਼ਲਾ, ਹਾਂਜੀ ਇਸ ਨੂੰ ਦੇਖਦੇ ਹਾਂ। ਅਟਕ ਇਹ ਨਹੀਂ ਹੋ, ਸਿਆਲਕੋਟ ਵੀ ਨਹੀਂ ਹੋ ਸਕਦਾ। ਤਕਸ਼ਲਾ ਇਸ ਦਾ ਕੀ ਹੈ? ਰਾਈਟ ਆਨਸਰ ਹੈ। ਇਹ ਕਿੱਥੇ ਹੈ ਸਰ ਜੀ? ਗੰਧਾਰ ਦੇ ਵਿੱਚ ਹੈ, ਅਫਗਾਨਿਸਤਾਨ ਦੇ ਵਿੱਚ ਹੈ, ਇਹ ਸਾਨੂੰ ਪਤਾ ਹੈ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਕਿ ਪ੍ਰਾਚੀਨ ਪੰਜਾਬ ਵਿੱਚ ਹਿੰਦੂ ਸ਼ਾਹੀ ਖਾਨਦਾਨ ਦਾ ਖਾਨਦਾਨ ਦਾ ਸੰਸਥਾਪਕ ਕੌਣ ਸੀ? Very important question. Prithvi Raj Chauhan ਨਹੀਂ ਸਰ ਜੀ, ਪ੍ਰਿਥਵੀ ਰਾਜ ਚੌਹਾਨ ਨਹੀਂ ਹੈ। ਲਾਲੀਆ ਬ੍ਰਾਹਮਣ ਕਨਫਿਊਜ਼ਨ ਹੈ, ਤਾਂ ਇੱਥੇ ਅਸੀਂ ਡਾਟ ਡਾਟ ਪਾ ਦਿੰਦੇ ਹਾਂ। ਭੀਮਪਾਲ ਨਹੀਂ ਜੀ। ਆਨੰਦਪਾਲ, ਹਾਂਜੀ ਇੱਥੇ ਵੀ ਸਾਨੂੰ ਕਨਫਿਊਜ਼ਨ ਹੈ, ਕਿਉਂਕਿ ਪਾਲ ਤਾਂ ਅਸੀਂ ਪੜ੍ਹਿਆ ਹੋਇਆ ਹੈ, ਭੀਮਪਾਲ ਸਾਨੂੰ ਪਤਾ ਹੈ ਨਹੀਂ ਆਵੇਗਾ, ਕਿਉਂਕਿ ਇੱਕ ਜੈਪਾਲ ਪੜ੍ਹਿਆ ਹੈ, ਆਨੰਦਪਾਲ ਪੜ੍ਹਿਆ ਹੈ। ਹਿੰਦੂ ਸ਼ਾਹੀ ਖਾਨਦਾਨ ਆ ਗਿਆ, ਤਾਂ ਇਸ ਦਾ ਰਾਈਟ ਆਨਸਰ ਹੈ, ਯਾਦ ਰੱਖਣਾ ਹੈ ਸਾਰਿਆਂ ਨੇ, ਲਾਲੀਆ ਬ੍ਰਾਹਮਣ ਹੈ ਇਸ ਦਾ ਰਾਈਟ ਆਨਸਰ ਹੈ ਦੋਸਤੋ, ਲਾਲੀਆ ਬ੍ਰਾਹਮਣ। ਤਾਂ ਇਹ ਯਾਦ ਰੱਖਣਾ ਪ੍ਰਾਚੀਨ ਪੰਜਾਬ ਵਿੱਚ, ਕਿਉਂਕਿ ਜੈਪਾਲ ਕਦੋਂ ਹੋਇਆ ਹੈ? ਮਹਿਮੂਦ ਗਜ਼ਨਵੀ ਵੇਲੇ ਹੋਇਆ ਹੈ। ਤੇ ਪ੍ਰਾਚੀਨ ਪੰਜਾਬ ਵਿੱਚ ਹਿੰਦੂ ਸ਼ਾਹੀ, ਉਹ ਵੀ ਹਿੰਦੂ ਸ਼ਾਹੀ ਵੰਸ਼ ਦਾ ਸੀ। ਜਾਣ ਕੇ ਕੁਐਸਚਨ ਇੱਕ ਪੁਆਇੰਟ ਪੱਚੀ ਵਾਲਾ ਬਣਾਇਆ ਹੋਇਆ, ਇੱਕ ਨੰਬਰ ਨਾ ਲੈ ਕੇ ਜਾਇਆ ਜਾਵੇ ਤਾਂ ਹੁਣ ਤੁਸੀਂ ਕੀ ਹੈ ਇਸ ਨੂੰ ਲੈ ਕੇ ਜਾਣਾ ਹੈ। ਤਾਂ ਜੇਕਰ ਚੰਗੀ ਤਰ੍ਹਾਂ ਕਰਕੇ ਆਉਂਗੇ, ਲਾਲੀਆ ਬ੍ਰਾਹਮਣ ਲਾ ਕੇ ਆਉਂਗੇ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਪ੍ਰਾਚੀਨ ਪੰਜਾਬ ਦਾ ਆਕਾਰ ਕਿਸ ਤਰ੍ਹਾਂ ਦਾ ਸੀ? ਬਹੁਤ ਇੰਪੋਰਟੈਂਟ ਕੁਐਸਚਨ ਦੋਸਤੋ, ਜਿੰਨੀਆਂ ਵੀ ਮੈਂ Punjab GK ਦੀਆਂ ਵੀਡੀਓ ਦਿੱਤੀਆਂ ਹਨ, ਸਾਰਿਆਂ ਵਿੱਚ ਇੱਕੋ ਕੁਐਸਚਨ ਮੈਂ ਨਹੀਂ ਵੀ ਪੁੱਛਿਆ ਫਿਰ ਵੀ ਕਰਾਇਆ ਹੈ। ਕਿਵੇਂ? ਦੇਖੋ, ਮੈਂ ਕਿਹਾ ਹੈ ਕਿ ਪੰਜਾਬ ਸਾਡਾ ਤਿਕੋਨਾ ਹੈ, ਵਾਰ-ਵਾਰ ਕਹਿਣਾ ਹਾਂ। ਪਹਿਲਾਂ ਤਾਂ ਇਸਦਾ ਆਨਸਰ ਆ ਗਿਆ ਤਿਕੋਨਾ। ਹੁਣ ਤਿਕੋਨਾ ਹੈ, ਜਦੋਂ ਮੈਂ ਬਣਾਉਣਾ ਹੈ ਪੰਜਾਬ ਦਾ ਤਿਕੋਨਾ ਬਣਾਉਣਾ ਹੈ ਤੁਸੀਂ, ਤੁਹਾਨੂੰ ਇੱਕ ਨੰਬਰ ਪੱਕਾ ਹੋ ਜਾਵੇਗਾ ਤੁਹਾਡਾ। ਤਾਂ ਕਰਵਾਉਣ ਦੇ ਲਈ ਇਹ ਦੱਸਿਆ ਹੈ।
ਇੱਥੇ ਕੀ ਹੈ? ਹੁਣ ਦਰਿਆ ਇੱਕ ਇੱਥੋਂ ਵਹਿੰਦਾ ਹੈ, ਇਸ ਨੂੰ ਅਸੀਂ ਕੀ ਕਹਿੰਦੇ ਹਾਂ? ਰਾਵੀ ਕਹਿੰਦੇ ਹਾਂ। ਇੱਕ ਇੱਥੋਂ ਵਹਿੰਦਾ ਹੈ, ਇਸ ਨੂੰ ਕੀ ਕਹਿੰਦੇ ਹਾਂ ਅਸੀਂ? ਸਰ ਜੀ, ਬਿਆਸ ਕਹਿੰਦੇ ਹਾਂ। ਇੱਕ ਇੱਥੋਂ ਜੇ ਜਾਂਦਾ ਹੈ, ਉਸ ਨੂੰ ਕਹਿੰਦੇ ਹਾਂ ਅਸੀਂ ਸਤਲੁਜ। ਤੇ ਇੱਥੇ ਆ ਕੇ ਸੰਗਮ ਹੁੰਦਾ ਹੈ। ਕਿੱਥੇ ਹੁੰਦਾ ਹੈ? ਤਰਨ ਤਾਰਨ ਸਾਹਿਬ ਦੇ ਵਿੱਚ, ਮਤਲਬ ਕੀ ਹੈ, ਜ਼ਿਲ੍ਹੇ ਵਿੱਚ ਹਰੀਕੇ ਪੱਤਣ ਜਗ੍ਹਾ ਤੇ ਇਸ ਦਾ ਸੰਗਮ ਹੁੰਦਾ ਹੈ। ਤਾਂ ਇੱਥੇ ਕੀ ਹਨ? ਚਾਰ ਜ਼ਿਲ੍ਹੇ ਹਨ। ਇੱਥੇ ਵੀ ਕੀ ਹਨ? ਚਾਰ ਜ਼ਿਲ੍ਹੇ ਹਨ। ਦੋ ਦਰਿਆਵਾਂ ਵਿਚਕਾਰਲਾ ਇਲਾਕਾ ਦੁਆਬਾ ਹੁੰਦਾ ਹੈ। ਵਾਰ-ਵਾਰ ਕੁਐਸਚਨ ਦਾ, ਬਿਆਸ ਅਤੇ ਸਤਲੁਜ ਵਿਚਕਾਰਲੇ ਇਲਾਕੇ ਨੂੰ ਕੀ ਕਿਹਾ ਜਾਂਦਾ ਹੈ? ਦੁਆਬਾ ਕਿਹਾ ਜਾਂਦਾ। ਹੁਣ ਨਵਾਂ ਕੁਐਸਚਨ ਇਸ ਤਰ੍ਹਾਂ ਬਣੇਗਾ, ਬਿਆਸ ਅਤੇ ਸਤਲੁਜ ਵਿਚਕਾਰ ਕਿੰਨੇ ਜ਼ਿਲ੍ਹੇ ਹਨ? ਤਾਂ ਚਾਰ ਜ਼ਿਲ੍ਹੇ ਹਨ ਅਤੇ ਬਾਕੀ ਜੋ ਰਹਿ ਗਿਆ ਉਹ ਪੰਦਰਾਂ ਜ਼ਿਲ੍ਹੇ ਹਨ। ਅਤੇ ਸਰ ਜੀ, ਟੋਟਲ ਜ਼ਿਲ੍ਹੇ ਜੋ ਹੋ ਗਏ ਉਹ ਪੰਜਾਬ ਦੇ ਤੇਈ ਜ਼ਿਲ੍ਹੇ ਹੋ ਗਏ, ਕਿਉਂਕਿ ਸਾਰਿਆਂ ਨੂੰ ਪਤਾ ਹੈ ਕਿ ਇੱਕ ਨਿਊ ਬਣਿਆ ਹੈ, ਉਹ ਬਣਿਆ ਹੈ ਸਰ ਜੀ ਮਲੇਰਕੋਟਲਾ। ਇਹ ਯਾਦ ਰੱਖਣਾ ਹੈ, ਮਲੇਰਕੋਟਲਾ ਸੰਗਰੂਰ 'ਚੋਂ ਬਣਿਆ ਹੈ ਮਲੇਰਕੋਟਲਾ। ਤਾਂ ਇਹ ਸਨ ਬਹੁਤ ਇੰਪੋਰਟੈਂਟ ਕੁਐਸਚਨ ਅਤੇ ਧੰਨਵਾਦ ਜੀ ਜਿਨ੍ਹਾਂ ਨੇ ਵੀ ਦੇਖਿਆ ਹੈ ਸਾਰਿਆਂ ਦਾ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਨੌਕਰੀ ਦਿਵਾਵੇ। ਬਹੁਤ ਹੀ ਜ਼ਿਆਦਾ ਬੈਸਟ ਗੱਲ ਹੈ ਇਹ, ਕਿਉਂਕਿ ਸਾਰੇ ਨੌਕਰੀ ਦੇ ਲਈ ਹੀ ਤਿਆਰੀ ਕਰਦੇ ਹਨ ਅਤੇ ਨਾਲ ਨਾਲ ਉਹਨਾਂ ਦੀ ਜੋ ਹੈ ਨੌਲੇਜ ਵੀ ਇਨਕਰੀਜ਼ ਹੋ ਰਹੀ ਹੈ। ਤਾਂ ਨੌਕਰੀ ਉਹਨਾਂ ਨੂੰ ਜ਼ਰੂਰ ਮਿਲੇਗੀ, ਪਰਮਾਤਮਾ ਨੂੰ ਜ਼ਰੂਰ ਦਿਵਾਏਗਾ, ਜੇਕਰ ਤੁਸੀਂ ਇੱਕ ਇੱਕ ਕੁਐਸਚਨ ਨੂੰ ਚੰਗੀ ਤਰ੍ਹਾਂ ਨਾਲ ਸਮਝਦੇ ਹੋ। ਜੇਕਰ ਤੁਸੀਂ ਸਕਿਪ ਕਰ ਕਰਕੇ ਦੇਖਦੇ ਹੋ ਤਾਂ ਤੁਹਾਡਾ ਲੋਸ ਹੋਵੇਗਾ, ਓਨੀ ਹੀ ਪੇਪਰ ਅੱਗੇ ਚਲਾ ਜਾਂਦਾ ਹੈ। ਮਤਲਬ ਕੀ ਹੈ, ਪੇਪਰ 'ਚੋਂ ਘੱਟ ਨੰਬਰ ਰਹਿ ਜਾਂਦੇ ਹਨ, ਤੁਹਾਨੂੰ ਉਹ ਵੀਡੀਓ ਦੁਬਾਰਾ ਫੇਰ ਦੇਖਣੀ ਪੈਂਦੀ ਹੈ। ਇਹ ਦੋਸਤੋ ਨੌਬਤ ਨਾ ਆਵੇ, ਵੀਡੀਓ ਇੱਕ ਵਾਰੀ ਦੇਖੋ ਅਤੇ ਪੇਪਰ ਨੂੰ ਕਰੈਕ ਕਰੋ। ਤਾਂ ਦੋਸਤੋ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।